ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ? I hope ਸਾਰੇ ਵਧੀਆ ਹੋਵੋਗੇ। ਤੇ ਸਵੇਰੇ ਅੱਠ ਵਜੇ ਅੱਜ ਤਾਂ ਸਬਜ਼ੀ ਲਾਉਣ ਲਈ ਹੋ ਰਹੀ ਆ ਤਿਆਰੀ, ਤੇ ਕਿਉਂਕਿ ਅੱਜ ਆਪਾਂ ਦਿਨ 'ਚ ਮੈਰਿਜ ਤੇ ਜਾਣਾ, ਤਾਂ ਕਰਕੇ ਫਿਰ ਸਵੇਰ ਸਵੇਰ ਲੱਗੇ ਹੋਏ ਨੇ।
ਕੋਈ ਨਾ। ਗੁੱਗੂ ਲੱਤਾਂ ਤਾਂ ਨੰਗੀਆਂ ਕਰੀ ਫਿਰਦਾ,
ਬਸ ਆਹੀ ਆ ਕਾਕਾ ਸਾਡਾ।
ਸਵੇਰੇ ਹੀ ਬਿੱਲੀ ਬਣਿਆ ਫਿਰਦਾ। ਓਏ
ਇਹਨੂੰ ਤਾਂ ਭੁੱਖ ਲੱਗੀ ਹੈ, ਤਾਂ ਛੇਤੀ ਛੇਤੀ ਪਾਪਾ ਮੰਗ ਰਹੇ ਨੇ। ਹਨਾ? ਅੱਜ ਕੀ ਪਾ ਕੇ ਜਾਏਂਗਾ ਫਿਰ ਤੂੰ?
ਆਪਾਂ ਖਾਵਾਂਗੇ ਮਿੱਠੀ ਯਾਰ, ਚਾਚੂ ਗੱਡੀ ਧੋ ਰਿਹਾ, ਫਿਰ ਆਪਾਂ ਚੱਲਦੇ ਆਂ ਬਸ।
ਖਾਣਾ ਤਾਂ ਪਾਪਾ ਸਕੂਲ ਚ ਕਿਹੜਾ ਪਾ ਕੇ ਵਿਆਹ ਤੇ ਜਾਣਾ ਅੱਜ ਤਾਂ ਆਪਾਂ।
ਕਹਿ ਫਟਾਫਟ ਧੋ ਦੋ।
ਜਿਹੜਾ ਸਵੇਰੇ ਗੱਡੀ ਜੋੜਤਾ।
ਔਰ ਚਾਹ ਪੀਂਦੇ ਸਾਰ।
ਠੰਡ ਚ ਉੱਠ ਕੇ ਠੰਡ ਚ ਉੱਠ ਕੇ ਇਹਨੂੰ ਗੱਡੀ ਧੋਣ ਲਾਤਾ, ਉਹਨੂੰ ਸਬਜ਼ੀ ਲਾਉਣ ਲਾਤਾ।
ਪਹਿਲਾਂ ਕਹਿੰਦੀ ਪਹਿਲਾਂ ਕਹਿੰਦੀ ਪਹਿਲਾਂ ਕਹਿੰਦੀ
ਨਹੀਂ, ਹੁਣ ਤਾਂ ਕੱਲ ਵੀ ਧਵਾ ਲੈਂਦੇ ਜਾਂ ਧੋ ਲੈਂਦੇ, ਫਿਰ ਕੱਲ ਨਾ ਬਾਹਰ ਚਲੇ ਗਏ ਆਪਾਂ ਰਿਸ਼ਤੇਦਾਰੀ ਚ।
ਪਹਿਲਾਂ ਕਹਿੰਦੀ ਮੈਂ ਧੋਣੀ ਆ।
ਮੈਂ ਤਾਂ ਕਿਹਾ ਤੁਸੀਂ ਵੀ ਮੈਂ ਧੋ ਦਿੰਨੀ ਆ।
ਮੁੜ ਕੇ
ਨਹੀਂ, ਉਹਨੂੰ ਪਤਾ ਹੀ ਸੀ ਵੀ ਜੇ ਮੈਂ ਸ਼ੁਰੂ ਜੇ ਕਰ ਲਿਆ ਤਾਂ ਉਹਨਾਂ ਨੇ ਧੋਏ ਦੇਣੀ ਆ, ਕਹਿਣਗੇ ਚੱਲ ਰਹਿਣ ਦੇ ਤੂੰ ਕਿੱਥੇ ਔਖੀ ਹੋਏਂਗੀ।
ਨਹੀਂ ਮੈਂ ਨਹੀਂ ਬਈ, ਮੈਂ ਤਾਂ ਕਿਹਾ ਨਹੀਂ ਸੀ, ਮੈਂ ਕਿਹਾ ਸੀ ਮੈਂ ਆਪੇ ਧੋ ਲੂਗੀ। ਚੱਲ ਕੋਈ ਨਾ।
ਪਾਣੀ ਛੱਡ ਦੇ, ਪਾਣੀ ਛੱਡ ਕੇ ਇੱਧਰ ਛੱਡ ਮਾਰ ਦੇ।
ਜਾ ਤੂੰ ਪਾਣੀ ਛੱਡ ਕੇ ਕਾਕੂ।
ਉਹ ਦੇਖ, ਉਧਰ ਸਬਜ਼ੀ ਲਾਉਣ ਲਾਇਆ।
ਹਾਂ, ਉਹ ਹੈ ਗਿਆ, ਚਾਹ ਦਾ ਨਸ਼ਾ ਟੁੱਟ ਗਿਆ ਕਹਿੰਦਾ।
ਚਾਹ ਲਿਆਵਾਂ ਹੈ? ਚਾਹ ਲਿਆਵਾਂ? ਚਾਹ ਕੰਗਾ ਪਤਾ ਨਹੀਂ ਬਾਹਰੇ ਧਰ ਕੇ ਆਏ ਹੋਵੋਗੇ।
ਮੁੱਛਾਂ ਨਹੀਂ ਕੱਢ ਰਹੀਆਂ ਯਾਰ। ਤੇ ਫਿਰ ਉਹ ਕਿਹੜਾ ਪੜ ਰਹੀ ਹੈ, ਮੈਂ ਛੇੜੇ ਨੀ, ਪੰਗਾ ਹੀ ਨਹੀਂ ਲਿਆ। ਆਈ ਨਹੀਂ ਤਾਈਓ ਇਹ ਇਹ ਨਾ ਤਾਂ ਹੋਰ ਹੀ ਹੋ ਜਾਂਦਾ ਕੰਮ।
ਅੱਜ
ਚਲੋ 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 ਚਲੋ, ਅੱਖ ਨਾ ਅੱਖ ਨਾ ਮਲ ਪੁੱਤ।
ਨਾ ਕਾਕੇ, ਅੱਖਾਂ ਨਾ ਮਲ,
ਆਜੋ ਚੱਲੀਏ, ਆਜੋ ਮੇਰੇ ਪੁੱਤ।
ਗੰਦਾ ਹੋ ਜਾਏਗਾ।
ਚਲੋ ਵੀ, ਚਲੋ ਵੀ, ਚਲੋ ਵੀ, ਚਲੋ ਵੀ, ਚਲੋ ਵੀ।
ਹਾਂਜੀ, ਹੁਣ ਆਪਾਂ ਪਹੁੰਚ ਗਏ ਪੈਲਸ 'ਚ।
ਖੜ ਜਾ
ਚਲੋ ਅੰਦਰ ਜਾ ਕੇ ਮਿਲਦੇ ਹਾਂ ਫਿਰ ਤੁਹਾਨੂੰ।
ਕਾਕੇ। ਪਾਪਾ ਕਿੱਥੇ ਆ? ਉੱਥੇ ਆ ਮਿੱਠੀ, ਉਹ ਬੈਠੇ ਪਾਪਾ। ਦੇਖ ਦੇਖ, ਪਾਪਾ ਕਿੱਥੇ ਬੈਠੇ ਆ? ਉਹ ਬੈਠੇ ਆ।
ਆ ਖਾਲੀ ਵੀ ਕਰਤੀ, ਦੇਖ ਲਓ।
ਕਰਨੀ ਆ ਹੁਣ, ਖਾਣੀ ਆ, ਹੋਰ ਕੀ ਕਰਨਾ ਹੈ। ਦੇਖ ਕਿਵੇਂ ਖਾਣ ਲੱਗੀਆਂ ਹੋਈਆਂ ਨੇ।
ਲੱਗੇ ਤੇ ਖਾਣਾ ਹੀ ਹੋਇਆ।
ਉਦੋਂ ਉਦੋਂ ਹਟੇ ਜਦੋਂ ਜਬੜੇ ਦੁਖਣ ਲੱਗ ਗਏ।
ਬਸ ਦੇਖਿਓ, ਉਹਦੇ ਸਿੰਗਾਂ ਵਾਲੀ ਨੂੰ ਦੇਖ ਕੇ ਕਰ ਰਹੀ ਆ। ਆਓ ਆ, ਉਹ ਆ ਗਈ। ਕਿੱਥੇ ਕਾਉ? ਡਰ ਗਿਆ, ਡਰ ਗਿਆ ਬਈ, ਡਰ ਗਿਆ। ਦੇਖ ਸਹੀ, ਡਰ ਗਿਆ। ਹੈਲੋ,
ਕਾਹਤੋਂ ਡਰ ਗਿਆ ਕਾਕਾ?
ਡਰ ਗਿਆ ਸੀ, ਡਰ ਗਿਆ ਸੀ, ਡਰ ਗਿਆ ਸੀ। ਕਿਵੇਂ ਡਰਦਾ ਸੀ? ਹੂੰ ਐਵੇਂ।
ਉਹ ਦੇਖੋ ਸਾਹਮਣੇ ਹਰਮੀਤ ਮੈਡਮ ਕਿਵੇਂ ਖਾਣ ਤੇ ਜ਼ੋਰ ਦਿੱਤਾ।
ਇਹ ਇਹਨੂੰ ਇਹਨੂੰ ਜ਼ਿਆਦਾ ਦਿੰਦੇ ਨੇ ਉਹਦੇ ਆਸ ਨੂੰ ਕਰ
ਗੁੱਗੂ ਫੁੱਲ ਮਸਤ ਆ, ਇੱਕ ਮਿੰਟ ਵੀ ਇਹਨੂੰ ਟੇਕ ਨਹੀਂ ਹੈਗੀ। ਦੇਖ ਕਿਵੇਂ ਭੱਜਿਆ ਫਿਰਦਾ, ਬੈਠਣ ਤਾਂ ਦੇ ਹੀ ਨਹੀਂ ਰਿਹਾ, ਐਂ ਫਿਰਦਾ ਭੱਜਿਆ ਪਿੱਛੇ ਪਿੱਛੇ ਫਿਰੀ ਜਾਓ ਬਸ ਮੇਰੇ।
ਯੂਜ਼ ਨਹੀਂ ਕਰਦੇ।
ਸੋਹਣਾ ਤਾਂ ਲੱਗਦਾ ਹਨਾ।
ਨਹੀਂ ਨਹੀਂ, ਕੁਛ ਨਹੀਂ ਹੁੰਦਾ।
ਹੋਰ ਠੰਡ ਨਾ ਲੱਗੇ, ਠੰਡ ਨਾ ਲੱਗੇ।
ਕਾਕੇ ਨੇ ਵੀ ਕੋਕਾ ਪੀਣਾ।
ਕਾਕੇ ਨੇ ਕੋਕਾ ਪੀਣਾ ਸੀ।
ਲਿਮਕਾ, ਲਿਮਕੇ ਨੂੰ ਵੀ ਕਾਕਾ ਕੋਕਾ ਕਹਿੰਦਾ ਹੁੰਦਾ ਹਨਾ ਕਾਕੇ?
ਹੁਣ ਐਂ ਕਰਦਾ ਮੂੰਹ।
ਆਹ ਜਿਹੜੇ ਦੋ ਦੇਖੀ ਯਾਰ, ਆਹ ਦੇਖੀ, ਦੋ ਬਰਾਬਰ ਨਹੀਂ ਲੱਗਦੇ ਦੋ ਗੱਡੀਆਂ ਉਹ ਦੇਖ ਉਧਰ।
ਹੂੰ। ਦੋਨੇ ਨੱਚ ਲਿਆ ਚੰਗਾ। ਤੋਤੇ ਠੀਕ ਹੈ। ਫੋਟੋ ਸ਼ੂਟ ਹੋ ਰਹੀ ਹੈ, ਬਾਅਦ ਤਾਂ ਬਾਅਦ ਚ ਕਰੀਏ।
ਹਾਂਜੀ।
ਪਹਿਲਾਂ ਕਰੀ ਜਾਇਆ ਕਿਉਂਕਿ ਮੈਨੂੰ ਪਤਾ ਨਹੀਂ ਮੈਂ ਕਿਹੜੇ ਵੇਲੇ ਰੋਟੀ ਆ ਸਾਡੇ ਤਿੰਨਾਂ ਦਰਾਣੀ ਜਠਾਣੀ ਕਰੀ।
ਹੋ ਜਾਂਦੀ ਹੈ, ਦੇਖ ਲਾ।
ਦੇਖੀ ਕਿੱਥੇ ਜਾਊਂਗੀ ਗੁਰਪ੍ਰੀਤ। ਕੋਕਾ ਕੋਕਾ ਕਰਦੀ ਹੂੰ ਨਾ। ਕੀ ਹੋ ਗਿਆ ਮਿੱਠੀ ਨੇ ਕੋਕਾ ਪੀਣਾ? ਨਹੀਂ, ਇਹ ਤਾਂ ਪੀਂਦਾ ਨਹੀਂ, ਪੀ ਕੇ ਦੇਖ ਲੈ ਫਿਰ।
ਗਾਜਰ ਦਾ ਪੀਣਾ ਨਹੀਂ।
ਪੀਣਾ ਨਹੀਂ, ਪੀ ਕੇ ਦੇਖਿਆ ਨੇ? ਪੀਂਦਾ ਨਹੀਂ।
ਆ ਵੀ ਨਹੀਂ ਪੀਣਾ ਔਰੇਂਜ ਦਾ।
ਸੋਹਣੀ ਕਰਵਾਈ ਹੋਈ ਆ ਨਾ ਪ੍ਰੀ ਵੈਡਿੰਗ।
ਨੋ ਨੋ।
ਲੈ ਲੈ ਤੂੰ ਪੀ। ਆ ਦੇਖ ਲਓ।
ਇੱਧਰ ਮੈਡਮ ਲੱਗੀ ਹੋਈ ਹੈ ਗੋਲ ਗੱਪੇ ਖਾਣ।
ਬਸ।
ਇੱਧਰ ਕਰ ਮੂੰਹ।
ਚੱਲ ਮਿੱਟੀ, ਚੱਲਦੇ ਆਪਾਂ। ਚੱਲ ਐਪਲ ਲੈ ਗਈ, ਐਪਲ ਲੈ ਕੇ ਐਪਲ।
ਹੋਣਾ ਜੱਜ ਸਵਿੰਦਰਾ ਸੁਣੀਆਂ ਏ ਗਲੀਆਂ, ਜੇ ਪੁੱਤਰ ਮਿੱਠੜੇ, ਜੇ ਪੁੱਤਰ ਮਿੱਠੜੇ ਵੇਵੇ।
ਮਿਸ਼ਰੀ ਡਲੀਆਂ। ਸੋ ਬਹੁਤ ਸਾਰਾ ਮਾਣ, ਕਿਉਂਕਿ ਸਾਊਂਡ ਚੈੱਕ ਕਰਨ ਦਾ ਸਾਡਾ ਫਰਜ਼ ਬਣਦਾ, ਕਿਉਂਕਿ ਤੁਸੀਂ ਪੈਸੇ ਦਿੱਤੇ, ਇਹਨਾਂ ਵੀ ਰੌਲਾ ਪਾ ਕੇ ਤੁਰ ਜਾਈਏ। ਇਕੱਲਾ ਘੰਟਾ ਸਵਾ ਘੰਟਾ ਅਸੀਂ ਸੁਣਾਉਣੇ ਹੁੰਦੇ ਆ, ਉਦੋਂ ਬਾਅਦ ਜੇ ਤੁਹਾਡੀ ਮਰਜ਼ੀ ਹੈ ਰੌਲਾ ਪਵਾ ਲਓ। ਜਦੋਂ ਮੁੰਡੇ ਨੱਚਣ ਲੱਗ ਜਾਂਦੇ ਫਿਰ ਥੋੜ੍ਹੀ ਜਿਹੀ ਬੀਟ ਜ਼ਿਆਦਾ ਭਾਲਦੇ ਆ, ਫਿਰ ਇਹਨਾਂ ਮੁਤਾਬਕ ਵੀ ਚੱਲਣਾ ਪੈਂਦਾ ਹੈ, ਉਦੋਂ ਫਿਰ ਰੌਲਾ ਵੀ ਵੱਧ ਜਾਂਦਾ ਹੈ। ਪਰ ਫਿਰ ਵੀ ਬਹੁਤ ਸਾਰਾ ਮਾਣ, ਬਹੁਤ ਸਾਰਾ ਸਤਿਕਾਰ ਬਾਈ ਜੀ ਟਹਿਲ ਸਿੰਘ ਜੀ ਦਿਲੋਂ ਸਤਿਕਾਰ ਕਰਦੇ ਨੇ, ਪਿਆਰ ਕਰਦੇ ਨੇ ਕਲਾਕਾਰ ਨੂੰ। ਬਾਈ ਜੀ ਜਸਵੰਤ ਸਿੰਘ ਜੀ, ਪਰਮਾਤਮਾ ਇਹੋ ਜਿਹੇ ਪਰਿਵਾਰ ਹਰ ਕਲਾਕਾਰ ਨੂੰ ਮਿਲਾਵੇ। ਬਹੁਤ ਸਾਰਾ ਮਾਣ, ਮਿਹਰਬਾਨੀ, ਸ਼ੁਕਰੀਆ, ਸਾਰਿਆਂ ਦਾ ਧੰਨਵਾਦ। ਆਓ ਜੀ ਆਓ ਜੀ।
ਮਿਹਰਬਾਨੀ, ਸ਼ੁਕਰੀਆ ਜੀ। ਅਹ ਸਾਡੇ ਸਰਦਾਰ ਹਰਜਿੰਦਰ ਹਰਿੰਦਰ ਸਿੰਘ ਜੀ ਐਸਡੀਓ ਸਾਹਿਬ ਔਰ ਪਿਆਰੇ ਪਿਆਰੇ ਬ੍ਰਦਰ ਨੀਨਾ ਬਰਾੜ ਜੀ, ਜੈਸ਼ਨ ਬਰਾੜ, ਹਰਸ਼ ਬਰਾੜ, ਮੋਨੂ ਜੀ, ਅਮਨ ਕੈਨੇਡਾ, ਸ਼ਿਵ ਬਰਾੜ ਜੀ, ਹਰਨੂਰ ਬਰਾੜ, ਬਹੁਤ ਰੰਗਲੇ ਸੱਜਣਾ, ਬਹੁਤ ਸਾਰਾ ਪਿਆਰ, ਬਹੁਤ ਸਾਰਾ ਮਾਣ ਸਤਿਕਾਰ। ਸਰਦਾਰ ਜਸਵੰਤ ਸਿੰਘ ਜੀ ਔਰ ਸਰਦਾਰ ਟਹਿਲ ਸਿੰਘ ਜੀ ਸਪੈਸ਼ਲ ਗਿਆਰਾਂ ਕਿਲੋ ਰੁਪਏ ਮਾਣ ਕਰਕੇ ਗਏ। ਤੇ ਕਰਜ਼ਾ ਲੈ ਕੇ ਜਿਨ੍ਹਾਂ ਨੇ ਮੋੜਨਾ ਨਹੀਂ ਤੇ ਉਹਦਾ ਵਿਆਜ ਵਧਾਉਣ ਦਾ ਵੀ ਕੀ ਫਾਇਦਾ ਹੈ? ਮੱਖਣ ਬਣਾਉਣਾ ਜੋ ਘਰਾਂ ਨੂੰ ਫੂਕ ਸੁੱਟਦੇ, ਐਸੇ ਚਿਰਾਗ ਜਗਾਉਣ ਦਾ ਵੀ ਕੀ ਫਾਇਦਾ ਹੈ? ਤੇ ਜਿਹੜੀ ਮੱਕੀ ਦੀ ਰੋਟੀ ਨਹੀਂ ਲਾਹ ਸਕਦੀ ਤੇ ਕੱਲਾ ਸਾਗ ਬਣਾਉਣ ਦਾ ਵੀ ਕੀ ਫਾਇਦਾ ਹੈ? ਪਰ ਸਿਆਣੇ ਕਹਿੰਦੇ ਵਿਹੜਾ ਸੁੰਨਾ ਲੱਗਦਾ ਨਿਆਣਿਆਂ ਬਿਨਾਂ ਤੇ ਸੱਥਾਂ ਰਹਿਣ ਸੁੰਨੀਆਂ ਸਿਆਣਿਆਂ ਬਿਨਾਂ। ਵਿਹੜਾ ਸੁੰਨਾ ਲੱਗਦਾ ਨਿਆਣਿਆਂ ਬਿਨਾਂ ਤੇ ਸੱਥਾਂ ਰਹਿਣ ਸੁੰਨੀਆਂ ਸਿਆਣਿਆਂ ਬਿਨਾਂ, ਸਟੇਜ ਨਹੀਂ ਉਹ ਜੱਚਦੀ ਦੁਗਾਣਿਆਂ ਬਿਨਾਂ। ਦੁਗਾਣੇ ਲੈ ਕੇ ਹਾਜ਼ਰ ਹੈ ਤੁਹਾਡੇ ਆਪਣੇ ਜਨਾਬ ਹਰਿੰਦਰ ਸੰਧੂ ਤੇ ਮੈਡਮ ਅਮਨ ਧਾਲੀਵਾਲ ਜੀ।
ਸਾਡੀ ਲੋਕ ਬੋਲੀ, ਸਾਡਾ ਲੋਕ ਵਿਰਸਾ, ਅਕਸਰ ਪਰਿਵਾਰਕ ਜਿਹੀਆਂ ਗੱਲਾਂ ਕਰਦੇ ਹੁੰਦੇ ਆ, ਕਿਉਂਕਿ ਕਈ ਵਾਰੀ ਤੇ ਗਾਣੇ ਤੇ ਕਈ ਸੱਜਣ ਸੋਚਣ ਲੱਗ ਜਾਂਦੇ ਨੇ ਪਤਾ ਨਹੀਂ ਕਿਸ ਤਰ੍ਹਾਂ ਦਾ ਮਾਹੌਲ ਹੋਏਗਾ। ਕੋਸ਼ਿਸ਼ ਕਰਾਂਗੇ, ਕਿਉਂਕਿ ਅਸੀਂ ਆਪਣੇ ਪਰਿਵਾਰ ਦੇ ਵਿੱਚ ਆਏ ਹਾਂ। ਪਰਿਵਾਰਕ ਜਿਹੀਆਂ ਗੱਲਾਂ, ਪ੍ਰਵਾਨਿਤ ਰਿਸ਼ਤੇ ਜਿਹੜੇ ਸਮਾਜ ਵੱਲੋਂ ਪ੍ਰਵਾਨ ਹੈ, ਕੁਝ ਗੈਰ ਪ੍ਰਵਾਨਿਤ ਰਿਸ਼ਤੇ ਵੀ ਗਾਉਣੇ ਪੈਂਦੇ ਨੇ ਮੁੰਡੇ ਖੁੰਡਿਆਂ ਲਈ, ਪਰ ਉਹ ਵੀ ਜਿਵੇਂ ਕਨੀਨ ਦੀ ਗੋਲੀ ਸ਼ੂਗਰ ਕੋਟਡ ਹੁੰਦੀ ਹੈ, ਲਵੇਟ ਕੇ ਬਾਅਦ ਚ ਸਮਝ ਆਵੇ ਬੰਦੇ ਨੂੰ, ਇਸ ਤਰ੍ਹਾਂ ਦੇ ਗਾਣੇ ਵੀ ਗਾਵਾਂਗੇ ਜਿਹੜੇ ਤੁਹਾਨੂੰ ਸਵਾਦ ਵੀ ਦੇਣਗੇ। ਸੋ ਹਰ ਤਰ੍ਹਾਂ ਦੇ ਸਰੋਤੇ ਦਾ ਖਿਆਲ ਰੱਖਣਾ ਪੈਂਦਾ। ਬਾਬੂ ਸਿੰਘ ਜੀ ਮਾਨ ਮਰਾੜਾ ਵਾਲੇ, ਉਹਨਾਂ ਦੀ ਲਿਖੀ ਰਚਨਾ ਹੈ, ਅੱਜ ਤੋਂ ਸੱਤਰ ਸਾਲ ਪੁਰਾਣਾ ਗੀਤ ਹੈ ਇਹ, ਜੋ ਅੱਜ ਵੀ ਕਲਾਕਾਰਾਂ ਵੱਲੋਂ ਗਾਇਆ ਜਾਂਦਾ ਜੀ। ਗੁਰ ਗੁਰਜੈਸਨ ਜੀ ਕੈਨੇਡਾ ਤੋਂ, ਹਰਸਵੀਰ ਜੀ ਕੈਨੇਡਾ ਤੋਂ, ਮੋਨੂ ਜੀ ਕੈਨੇਡਾ ਤੋਂ, ਅਮਨਦੀਪ ਜੀ ਕੈਨੇਡਾ ਤੋਂ ਤੇ ਸੋਨੂ ਕੈਨੇਡਾ ਤੋਂ, ਸਾਰੇ ਸਤਿਕਾਰਯੋਗ ਸੱਜਣ ਵੱਲੋਂ ਬਹੁਤ ਸਾਰਾ ਮਾਣ, ਬਹੁਤ ਸਾਰਾ। ਦੇ ਕਰਮ ਵਾਲੇ ਪੇਕੇ ਹੈਗੇ ਨੇ, ਧੀਆਂ ਚਲੀਆਂ ਜਾਂਦੀਆਂ ਨੇ, ਮਾਂ ਪਿਓ ਸਿਰ ਤੇ ਧੀਆਂ ਐਸ਼ ਕਰਦੀਆਂ ਨੇ। ਪਰ ਕਈ ਵਾਰੀ ਬੰਦਾ ਸੋਚਦਾ ਏਡੀ ਕਿਹੜੀ ਗੱਲ, ਤੂੰ ਜਾਣਾ ਤਾਂ ਜਾਵੜਾ ਪੇਕੀ, ਦਸ ਦਿਨ ਲਾਇਆ ਕੋਈ ਗੱਲ ਨਹੀਂ, ਤੇ ਜੋਮੈਟੋ ਵਾਲੇ ਜਿਉਂਦੇ ਰਹਿਣ, ਤੱਤੀਆਂ ਤੱਤੀਆਂ ਭੇਜਦੇ, ਨਾਲੇ ਜਿਹੜੀ ਮਰਜ਼ੀ ਚੀਜ਼ ਮੰਗਾ ਲਈਏ। ਤੂੰ ਤਾਂ ਸਿਆਲੋ ਸਾਲ ਸਾਗ ਹੀ ਖਾਣਾ, ਤੇ ਸਾਗ ਵੀ ਬੰਦਾ ਇੰਨਾ ਕੁ ਖਾ ਲੈਂਦਾ ਕਿ ਵੀ ਰਾਤ ਨੂੰ ਢਿੱਡ ਤੇ ਹੱਥ ਮਾਰ ਕੇ ਵੇਂਦਾ ਸਰੋਂ ਤਾਂ ਨਹੀਂ ਉੱਗੀ ਕਿਤੇ, ਇੰਨਾ ਸਾਗ ਇੰਨਾ ਸਾਗ। ਫਿਰ ਬੰਦਾ ਸੋਚਦਾ ਘਰ ਵਾਲੀ ਜਦੋਂ ਚਲੀ ਜਾਂਦੀ ਉਧਰ ਬਾਅਦ ਚਾਰ ਕੁ ਦਿਨ ਜੋਮੈਟੋ ਵਾਲੀਆਂ ਖਾ ਕੇ ਨਾ ਫਿਰ ਪੇਟ 'ਚ ਗੜਬੜ ਜੀ ਰਹਿਣ ਲੱਗ ਜਾਂਦੇ, ਮਸਾਲੇ ਤੇਜ਼ ਹੁੰਦੇ, ਬਾਹਰ ਦੀ ਚੀਜ਼ ਹਰ ਬੰਦੇ ਦੇ ਹਜ਼ਮ ਨਹੀਂ ਆਉਂਦੀ। ਫਿਰ ਉਹ ਮਿੰਨਤਾਂ ਤਰਲੇ ਜੇ ਕਰਕੇ ਬੁਲਾਉਂਦਾ, ਅੱਗੋਂ ਵੀ ਆਕੜ ਜਾਂਦੀ ਹੈ। ਸੋ ਪਿਆਰਾ ਜਿਹਾ ਗੀਤ ਸਾਡਾ ਆਇਆ ਹੋਇਆ ਜ਼ੋਮੈਟੋ ਵਾਲਾ ਬਾਈ। ਉਹ ਗੱਲ ਸੁਣ ਪੇਕੇ ਗਈ ਮੁਟਿਆਰੇ, ਸੁਣ ਪੇਕੇ ਗਈ ਮੁਟਿਆਰੇ, ਉਹ ਗੱਲ ਸੁਣ ਪੇਕੇ ਗਈ ਮਟਿਆਰੇ, ਗਈ ਮਟਿਆਰੇ, ਨੀ ਲਾ ਕੇ ਚਾਰ ਦਿਨਾਂ ਦੇ ਲਾਰੇ, ਲਾਰੇ। ਹੁਣ ਤਾਂ ਜੀ ਘਬਰਾਉਂਦਾ ਨਾਰੇ। ਮੈਨੂੰ ਲੱਗਦਾ ਜੋੜੀ ਵੀ ਆਉਣ ਵਾਲੀ ਹੋ ਗਈ ਤਿਆਰ। ਦੋ ਮਿੰਟ ਰੋਕ ਦਈਏ ਨਾ ਜੀ। ਹੈ ਜੀ।
ਆਪਣੇ ਜੀਵਨ ਸਾਥਣ ਦਾ ਜਨਾਬ ਦਾ ਤਸ਼ਰੀਫ ਲੈ ਕੇ ਆਏ ਨੇ। ਮੈਂ ਅੱਜ ਦੀ ਕਿੰਗ ਐਂਡ ਕੁਈਨ ਜੋੜੀ ਨੂੰ ਜਨਾਬ ਹਰਿੰਦਰ ਸਿੰਘ ਤੇ ਮੈਡਮ ਅਮਨ ਧਾਲੀਵਾਲ ਨਿਊਜ਼ਪੇਪਰ ਫਰੀਦਕੋਟ ਵੱਲੋਂ ਤੇ ਤੁਹਾਡੇ ਸਾਰਿਆਂ ਵੱਲੋਂ ਸਪੈਸ਼ਲ ਤੌਰ ਤੇ ਜੀ ਆਇਆਂ ਦਾ ਮੋਸਟ welcome, ਪਿਆਰ ਭਰੀ।
ਦੋ ਮਿੰਟ ਨਹੀਂ ਟਿਕਦੀ ਇਹ, ਵਾਰ-ਵਾਰ ਭੱਜ ਜਾਂਦੀ ਆ, ਫੜ ਕੇ ਲਿਆਉਣੀ ਪੈਂਦੀ ਆ।
ਜਰਾ ਉਹਨੂੰ ਨਾਲ ਖਿੱਚ ਖਿੱਚ ਕੇ ਫਿਰ ਸੈਲਫੀਆਂ ਹੋ ਜਾਂਦੀਆਂ, ਪੰਦਰਾਂ ਵੀਹ ਸੈਲਫੀਆਂ ਹੋ ਗਈਆਂ, ਇੱਥੋਂ ਤੱਕ ਵੀ ਠੀਕ ਹੈ। ਫਿਰ ਘਰੇ ਜਾ ਕੇ ਕਹਿਣਗੇ ਇਹਨੂੰ ਮਾੜਾ ਜਿਹਾ ਕਦੇ ਸਟੇਟਸ ਸਟੂਟਸ ਜਿਹਾ ਲਾ ਦਿਓ, ਪਾ ਦਿਓ ਕਿਤੇ ਫੇਸਬੁੱਕ ਤੇ। ਉਹ ਬੰਦਾ ਕਹਿੰਦਾ ਵੀ ਇਹ ਕੰਮ ਨਹੀਂ ਹੋਣਾ। ਕਹਿੰਦੀ ਕਮਾਲ ਹੋ ਗਈ ਜੀ, ਇੰਨੀਆਂ ਖਿੱਚੀਆਂ ਫੋਟੋਆਂ ਐਵੇਂ ਜਾਣਗੀਆਂ, ਪਾ ਦਿਓ ਕਿਤੇ। ਕਹਿੰਦਾ ਨਾ, ਮੈਂ ਜਮਾਂ ਨਹੀਂ ਪਾਉਣੀਆਂ। ਕਹਿੰਦਾ ਮੈਨੂੰ ਆਪਣੇ ਪਿੰਡ ਵਾਲਿਆਂ ਦਾ ਪਤਾ, ਪਤੰਦਰਾਂ ਨੇ ਮੇਰੀ ਜੋੜੀ ਪੂਰੀ ਜੱਚਦੀ ਐ, ਜੱਚਦੀ ਐ।
ਤੇਰੀ ਮੇਰੀ ਜੋੜੀ ਪੂਰੀ ਹਿੱਟ ਮਾਹੀਆ, ਤੇਰੀ ਮੇਰੀ ਜੋੜੀ ਪੂਰੀ ਹਿੱਟ ਮਾਹੀਆ। ਫੇਸਬੁੱਕ ਤੇ, ਫੇਸਬੁੱਕ ਤੇ ਪਾਵਾਂਗੇ ਸੈਲਫੀ, ਫੇਸਬੁੱਕ ਤੇ ਪਾਵਾਂਗੇ ਸੈਲਫੀ, ਫੇਸਬੁੱਕ ਤੇ ਪਾਵਾਂਗੇ ਸੈਲਫੀ, ਹਿੱਟ ਸੋਹਣਿਆ।
ਓਏ, ਉਹ ਲੱਗੂਗੀ ਆਹ ਆਈਸਕ੍ਰੀਮ।
ਲੈ ਪੁੱਤ ਮਰਨਾ ਨਹੀਂ।
ਲਓ ਜੀ।
ਇਹ ਨਾ ਕੀ ਕੀ ਕਹਿੰਦਾ ਸੀਗਾ? ਉਧਰ ਬੈਠਿਆ।
ਉਹ ਮੈਂ ਨਹੀਂ ਗੱਲ ਮੰਨਦਾ ਜਾਂ ਮੈਂ ਨਹੀਂ ਮੰਨਦਾ,
ਕਿਉਂ ਨਹੀਂ ਮੰਨਦਾ ਵੇ ਦੱਸ ਕਿਉਂ ਨਹੀਂ ਮੰਨਦਾ?
ਉਹ ਮੇਰੀ ਮਰਜ਼ੀ।
ਕਿਉਂ ਤੇਰੀ ਮਰਜ਼ੀ? ਗਰਮੀ ਚ ਜਵਾਕ ਨੂੰ ਦੇ ਵੀ ਤਰਸ ਨਹੀਂ ਆਉਂਦਾ।
ਨੀਂਦ ਚ ਹੈ ਕਾਕਾ।
ਸਿੱਧੇ ਸਾਦੇ ਬੰਦੇ ਨੂੰ ਮੈਂ ਟੱਕਰਾਂ ਦੇ ਵਿੱਚ ਪਾਉਣੀ ਹਾਏ ਨੀ। ਸਿੱਧੇ ਸਾਦੇ ਬੰਦੇ ਨੂੰ ਮੈਂ ਟੱਕਰਾਂ ਦੇ ਵਿੱਚ ਪਾਉਣੀ। ਸੰਧੂ ਦਾ ਤਾਂ ਸਰ ਜਾਣਾ ਪਰ ਤੂੰ ਹੀ ਨਜ਼ਰ ਲਵਾਉਣੀ। ਸੰਧੂ ਦਾ ਤਾਂ ਸਰ ਜਾਣਾ ਪਰ ਤੂੰ ਹੀ ਨਜ਼ਰ ਲਵਾਉਣੀ। ਹੋ ਵੀਰੇ ਵਾਲੇ ਘਰਾਂ ਦੇ ਵਿੱਚ, ਹੋ ਵੀਰੇ ਵਾਲੇ ਘਰਾਂ ਦੇ ਵਿੱਚ ਜੱਟਣੀ ਵੀਰੇ ਵਾਲੇ ਘਰਾਂ। ਸਿੱਧੀ ਗੱਲ ਦਿੰਦੀ ਏ ਮੇਰਾ ਤੇਰੀ ਲਗੀ, ਸਿੱਧੀ ਗੱਲ ਦਿੰਦੀ ਏ ਮੇਰਾ ਤੇਰੀ ਲਗੀ, ਹੋ ਗਿਆ ਮਲੰਗ ਤੂੰ ਅਠਾਰੀ ਵਿਚੋਲਣੇ। ਤੇ ਰਵਿਤ ਕਵਲ ਜੀ, ਉਹਨਾਂ ਦੇ ਯਾਰਾਂ ਦੋਸਤਾਂ ਨੇ ਯਾਰੀਆਂ ਕੀ, ਜਿਹਨੇ ਯਾਰ ਨਹੀਂ ਕਮਾਏ ਉਹਨੇ ਕੱਖ ਨਹੀਂ ਕਮਾਇਆ।
ਮੈਂ ਕੁਲਫੀ ਚੱਕਣ ਖਾਤਰ ਬੋਲਦੀ।
ਹਰਪ੍ਰੀਤ ਵੀਡੀਓ ਬਣਾਈ ਇਹਨਾਂ ਦੀ, ਇਹਨਾਂ ਦੀ ਜੋੜੀ ਦੀ।
ਇਹਨਾਂ ਦੀ ਵੀ ਦੇਖੀ ਗੱਲਾਂ ਮਾਰਦੀਆਂ, ਗੱਲਾਂ ਮਾਰਦੀਆਂ। ਓਕੇ, ਓ ਪੂਪੀ ਖਾ ਲੋ, ਪੂਪੀ ਖਾ ਲੋ, ਗੱਲਾਂ ਮਾਰ ਲੋ, ਗੱਲਾਂ ਮਾਰ ਲੋ।
ਚਲੋ ਜੀ, ਹੁਣ ਆਪਾਂ ਚੱਲੇ ਹਾਂ ਵਾਪਸ। ਤੇ ਅਸੀਂ ਤਾਂ ਵਿਆਹ ਬਹੁਤ ਹੀ ਇੰਜੋਏ ਕੀਤਾ। I hope ਤੁਸੀਂ ਵੀ ਬਹੁਤ ਇੰਜੋਏ ਕੀਤਾ ਹੋਣਾ। ਤੇ ਮਿਲਦੇ ਹਾਂ ਨੈਕਸਟ Vlog 'ਚ। ਬਾਏ।